The wooden one of it again. ਹਾਂ ਜੀ ਅਸ਼ੋਕ ਐਂਡ ਰੀਕਪ ਐਂਡ ਰੀਕਪ ਕਰੀ ਫਿਰ ਤੋਂ ਬੋਲਿਓ ਤੁਸੀਂ ਇਸ ਵਕਤ ਮਤਲਬ ਕਿਹੜੀ ਜਗ੍ਹਾ ਤੇ ਹੈਗੇ ਹੋ ਕਿਹੜੀ ਜੇਲ੍ਹ ਦੇ ਚ ਬੰਦ ਹੋ ਮੈਂ ਅਗਰੇ ਜੱਦਾ ਸੁਬੀ ਜੱਦਾ ਸੁਨਾਤੀ ਜੇਲ੍ਹ ਚ ਬੰਦ ਆ ਸੈਲ ਨੰਬਰ ਮੇਰਾ 43 ਆ ਮਿਸ ਜੀ ਬੰਦਨ ਮੈਂ 10 ਸਾਲ ਤੋਂ ਮੈਂ ਦੇਲਤੀ ਰਹੇ ਹਾਂ ਪਰ ਪਿਛਲੇ ਕਿਛੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਮੈਂ ਇਹੋ ਅਪੀਲ ਕਰਦਾ ਚਾਹੁੰਦਾ ਕਿ ਮੇਰੀ ਮੇਰੇ ਵੀਰ ਮੇਰੀ ਪੁੱਤੋ 390 ਮੇਰਾ ਥੋੜਾ ਬੋਦੀ ਨਾ ਕਰਨ ਕਿਉਂਕਿ ਮੈਂ ਇਹਨਾਂ ਨੂੰ ਥੋੜੇ-ਥੋੜੇ ਪੈਸੇ ਦੇ ਕੇ ਮਾਪੇ ਘਰ ਆ ਕੇ ਤੇ ਕੇਸ ਤੁਹਾਡੇ ਤੇ ਕੀ ਪਾਇਆ ਗਿਆ ਕਿਹੜੀ ਕੰਪਨੀ ਆ ਤੇ ਕੀ ਕੇਸ ਪਾਇਆ ਗਿਆ ਕੇਸ ਵਿੱਚ ਤੇ ਵੀਰੇ ਇਹੋ ਜਿਹਾ ਪੈਸਾ ਦਾ ਇਲਜ਼ਾਮ ਲਾਇਆ ਹੈ ਪੈਸੇ ਮੰਗਦਾ ਹੋਇਆ ਨਹੀਂ ਇਲਜ਼ਾਮ ਕੀ ਲਾਇਆ ਹੈਗਾ ਵਾ ਕੋਈ ਸਮਾਨ ਚੋਰੀ ਦਾ ਵਾ ਜਾਂ ਸਮਾਨ ਗੁਰਾ ਪਰ ਹੋਇਆ ਕੀ ਹੋਇਆ ਕੀ ਆ ਸਮਾਨ ਜਿਹੜਾ ਵੀ ਉਹ ਚੋ ਜਾਨੀ ਕਿ ਸਮਾਨ ਜਿਹਨਾਂ ਵੇਚਿਆ ਸੀ ਉਹ ਚੋਰੀ ਦਾ ਸਮਾਨ ਸੀ ਉਹ ਮੁੰਡੇ ਚ ਲਗੀਤੂ ਅੱਛਾ ਚੋਰੀ ਦਾ ਸਮਾਨ ਸੀਗਾ ਦੂਜੇ ਮੁੰਡਿਆਂ ਨੇ ਵੇਚਤਾ ਹਾਂਜੀ ਅੱਛਾ ਤਾਂ ਨਾ ਤੁਹਾਡੇ ਦੇ ਲੱਗਿਆ ਲੱਗੇ ਪੂ ਨਾ ਪੇਪਰ ਮੇਰੇ ਨਾਮ ਬਣੇ ਅੱਛਾ ਜਿਹੜਾ ਚੋਰੀ ਦਾ ਸਮਾਨ ਜਿਹੜਾ ਮੁੰਡਿਆਂ ਨੇ ਵੇਚਿਆ ਉਹ ਪੇਪਰ ਤੁਹਾਡੇ ਨਾਂ ਤੇ ਸੀ ਹਾਂਜੀ ਮੇਰੇ ਨਾਮ ਦੇ ਪੇਪਰ ਆ ਜੀ ਮੇਰੇ ਨਾਮ ਤੇ ਸੀ ਅੱਛਾ ਉਹ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਗਏ ਹੁਣ ਉਹ ਮੁੰਡੇਓ ਉਹ ਇੰਨੇ ਪੰਜਾਬ ਦੇ ਨੇ ਮੁੰਡੇ ਦੋਨੇ ਪੰਜਾਬ ਦੇ ਨੇ ਅੱਛਾ ਉਹ ਦੋਵੇਂ ਵਾਪਸ ਆ ਚੁੱਕੇ ਨੇ ਹਾਂ ਵਾਪਸ ਆ ਚੁੱਕੇ ਨੇ ਤੇ ਤੁਹਾਨੂੰ ਕਿਹੜੀ ਜਗ੍ਹਾ ਤੋਂ ਫੜਿਆ ਗਿਆ ਹੈਗਾ ਮੈਨੂੰ ਇੱਥੋਂ ਜੱਦੀਆ ਫੜਿਆ ਗਿਆ ਸੀ ਹੂੰ ਤੇ ਮੈਨੂੰ ਫੜਿਆ ਗਿਆ ਸੀ ਮੈਂ ਕਹਿੰਦਾ ਇਹ ਜਿੰਦਗੀ ਚ ਮਾਂਚੂਰੀ ਹੋਇਆ ਵਾ ਉੱਚਾ ਬੜਾ ਬੜੀ ਪੀਂ ਕੀਤੀ ਹੈ ਕਿ ਮੈਂ ਹਰ ਦਿਨ ਦੋ ਬੜੀਆਂ ਲੋੜ ਕਰਦਾ ਮੇਰੀ ਮੇਰੇ ਟਿੱਪੋ ਯਾਨੀ ਕਿ ਦੋ ਟਿੱਪੋ ਮੇਰੀ ਕਿਸੇ ਨੇ ਨਹੀਂ ਸੁਣੀ ਨਾੰਗ ਬਸੀ ਨੇ ਨਾ ਕਿਸੇ ਦੇ ਬਿਨ ਕਿਸੇ ਨੇ ਨਹੀਂ ਸੁਣੂਗਾ ਸਿਰਫ ਮੇਰੀ ਗੱਲ। ਮੈਂ ਤਜਬ ਦੇਤੀ ਉਸ ਤੋਂ ਬਾਅਦ ਮੇਰੇ ਕੋਲ ਪ੍ਰੋਟੈਕਟਾ ਚਲੇ ਨਹੀਂ। ਤਾਂ ਹੀ ਤੋਂ ਬਬਾ ਜ ਤੱਕ ਫੱਟਸਾਂ ਦੇ ਰਹਿੰਦੇ ਨਹੀਂਗੇ ਜਿੱਥੇ ਜਿੱਥੇ ਬਚਨ। ਤੁਹਾਨੂੰ ਸਜ਼ਾ ਰੋਟਲ ਕਿੰਨੀ ਸਜ਼ਾ ਹੋਈ ਸੀ ਤੁਹਾਨੂੰ? 3 ਸਾਲ ਦੀ ਜਗ੍ਹਾ ਹੋਈ। ਅੱਛਾ ਤੁਸੀਂ ਆਪਣੀ ਸਜ਼ਾ ਪੂਰੀ ਕਰ ਚੁੱਕੇ ਹੋ ਹੁਣ। ਸਜ਼ਾ ਪੂਰੀ ਕਰਨ ਤੋਂ ਬਾਅਦ 7 ਸਾਲ ਉੱਪਰ ਹੋ ਰਹੀ ਹੈ ਮਨੂ। ਅੱਛਾ ਤਾਂ ਨਹੀਂ ਹੁਣ ਤੁਸੀਂ ਪੁੱਛਿਆ ਨਹੀਂ ਹੈਗਾ ਕੋਰਟ ਨੂੰ ਵੀ ਮੇਰੇ 7 ਸਾਲ ਉੱਪਰ ਹੋ ਚੁੱਕੇ ਨੇ। ਸਜ਼ਾ ਮੈਂ ਪੂਰੀ ਕਰ ਚੁੱਕਾ ਵਾਂ। ਫਿਰ ਮੈਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਯੋ ਕਹਿੰਦੇ ਪੈਸੇ ਦੋ ਤੇ ਚਲੋ ਦੋ ਪੈਸੇ ਨਹੀਂ ਇਹ ਬੋਚੋ ਅੱਛਾ ਤੇ ਐਮਬੈਸੀ ਇੰਡੀਆ ਇੰਡੀਆ ਐਮਬੈਸੀ ਨਾਲ ਗੱਲ ਹੋਈ ਤੁਹਾਡੀ ਐਮਬੈਸੀ ਦਾ ਵਕੀਲ ਉਹ ਨਹੀਂ ਫੋਨ ਚੱਕਦਾ ਕਿਸੇ ਨੂੰ ਚੱਕਦਾ ਕਿਤੇ ਨਹੀਂ ਚੱਕਦਾ ਉਹ ਕਹਿੰਦਾ ਮੇਰੇ ਹੱਥ ਵਿੱਚ ਕੋਈ ਨਹੀਂ ਮੈਂ ਨਹੀਂ ਕੁਝ ਕਰ ਸਕਦਾ ਅੱਛਾ ਹਾਂ ਕੋਈ ਨਹੀਂ ਫੋਨ ਚੱਕਦਾ ਨਾ ਵੀ ਗੱਲ ਕਰਦਾ ਨਾ ਤੇ ਕੋਈ ਆ ਕੇ ਕੋਈ ਗੀਤਦਾ ਵੇ ਕਿ ਕੀ ਹੈ ਕੀ ਨਹੀਂ ਨਾ ਕੋਈ ਗੱਲਬਾਤ ਮੈਂ ਹੋਰ ਵੀ ਕਮਿਟੀ ਨਾਲ ਆਈ ਦੀ ਜੀ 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 ਆ ਮੇਰੇ ਫੇਸਬੁਕ ਤੇ ਵੀਡੀਓ ਚਲਦੀ ਮਿਲੀ ਵਾ ਵਲਡ ਕੀ ਚੀਜ਼ ਆ ਦੇ ਮੇਰੇ ਵੀ ਦੇਖੀ ਨੇ ਸਾਰੇ ਮੇਰੀ ਮਤ ਕਰਦੇ ਸੋ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਨੇ ਮੇਰੇ ਅੱਛਾ ਤੇ ਉਦਾਂ ਹੁਣ ਤੁਹਾਡੀ ਗੱਲ ਹੁੰਦੀ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਆ ਵੀਡੀਓ ਕੋਲ ਕਰਨ ਦੇ ਦੇ ਨਹੀਂ ਕਰਨ ਦੇ ਨਹੀਂ ਜੀ ਵੀਡੀਓ ਕੋਲ ਕੋਈ ਨਹੀਂ ਹੁੰਦੀ ਉਹ ਖੁਦ ਤੋਂ ਬਸ ਮਰਾ ਮੋਟਾ ਇਹ ਕਿਸੇ ਕੋਲ ਤੱਕ ਮੰਗ ਕੇ ਕਾਰ ਕੋਲ ਮੰਗ ਕੇ ਮਰਾ ਮੋਟਾ ਕੋ 15 20 ਦਿਨ ਬਾਅਦ ਗੱਲ ਕਰ ਲਈ ਵੀ ਕਰ ਦਿਆਂਗਾ ਤੇ ਹੁਣ ਕੋਈ ਦੱਸਿਆ ਕੋਈ ਨੇ ਕਿਦਾਂ ਸਭ ਤਨ ਕਦੋਂ ਛੱਡਣਗੇ ਕਦੋਂ ਨਹੀਂ ਛੱਡਣਗੇ ਨਹੀਂ ਜੀ ਕੁਝ ਨਹੀਂ ਬਥਿਆ ਮੈਂ ਕੋਈ ਨਹੀਂ ਕਿਸੇ ਕਰਨ ਕੋਈ ਕਰਨ ਨਹੀਂ ਬਥੀ ਠੀਕ ਹੈ ਭਾਜੀ ਕਿ ਵੈਲਿਡ ਕੀਤੀ ਜਾਵੇ ਜਾਂਦੇ ਮੇਰੇ ਵੀਰ ਸੁਣ ਕੇ ਥੋੜੇ ਜਿ ਮੇਰੀ ਹੈਲਪ ਕਰ ਮੇਰਾ ਨਾਂ ਰਣਜੀਤ ਕੌੜਾ ਤੇ ਇਹਨਾਂ ਦਾ ਨਾਂ ਪ੍ਰੇਮਪਾਲ ਆ ਤੇ ਮੇਰੇ ਦੋ ਬੱਚੇ ਆ ਇਹ ਦੋ ਮਤਲਬ ਕਿ ਆਪਾਂ ਕਲੇ ਵਿੱਚ ਰਹਿਣ ਵਾਲਿਆ ਨੱਥੂ ਸਿੰਘ ਕਿਲਾ ਤੇ ਇਹ ਨਾ ਬਾਹਰ ਗਿਆ ਹੈ ਕਿ 2013 ਵਿੱਚ ਤੇ ਇਹ ਥੋੜੇ ਕੁ ਚਿਰ ਬਾਅਦ ਹੀ ਹੈ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ ਚ ਤੇ ਜਿਹਨੇ ਕੀਤੀ ਹੈ ਨਾ ਉਹ ਵਾਪਸ ਆ ਗਿਆ ਦਾ ਤੇ ਇਹਨੂੰ ਇਹ ਫਸਿਆ ਗਿਆ ਹੈ ਤੇ ਇਹ ਫਸਿਆ ਗਿਆ ਤੇ ਇਹੀ ਮਤਲਬ ਹੈ ਕਿ 사ઉਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ ਕੰਮ ਕਰਦੇ ਸੀ ਉੱਥੇ ਡਰਾਈਵਰੀ ਕਰਦੇ ਸੀਗੇ 2 ਕੁ ਮਹੀਨੇ ਕੀਤੇ ਆ ਤੇ ਫਿਰ ਫਸਿਆ ਗਿਆ ਆ ਤੇ ਅਹੀ ਮਦਰ ਕੇ ਸਾਰੇ ਆਗੇ ਮਿੰਤਾ ਮੁੰਤਾ ਕੀਤੀਆਂ ਨੇ ਭਗਵੰਤ ਮਾਨ ਨੇ ਵੀ ਕਿਹਾ ਧਾਰੀਵਲ ਵਾਲੇ ਨੂੰ ਸਰਬਜੀਤ ਨੂੰ ਤੇ ਦੋ ਤਿੰਨ ਜਣਿਆਂ ਹੋਰ ਨੂੰ ਕਹਿ ਕੇ ਹਨ ਸੁਣਾਈ ਨਹੀਂ ਕੀਤੀ ਹੈਗੀ ਤੇ ਇਹੀ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ ਮਿਹਨਤ ਕਰ ਕਰਕੇ ਨਿਆਣੇ ਪਾਲੇ ਆ 9 11 ਸਾਲ ਹੋ ਗਏ ਆ ਸਸੇ ਨੂੰ ਤੇ ਹਾਂਜੀ ਸਜ਼ਾ ਹੋ ਗਈ ਏ ਪੂਰੀ ਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ 50 ਲੱਖ 45 ਲੱਖ ਰੁਪਈਆ ਇਹੀ ਹੁਣ ਕਿੱਥੋਂ ਦੇਣਾ ਹੈ ਗਰੀਬੀ ਵਿੱਚ ਦੇ ਆਪਾਂ ਮਤਲਬ ਕੀ ਰਹਿਣ ਦੇ ਆ ਤੇਨੇ ਪੈਸੇ ਆਪਾਂ ਕਿੱਦਾਂ ਭਰਨੇ ਆ ਸਜਾਪੁਰੀ ਹੋਏ ਨਿਕਲ ਚੋ ਗਿਆ ਸਜਾਪੁਰੀ ਹੋਏ ਨੂੰ ਸਾਲ ਕੋਈ ਗਿਆ ਹੁਣ 10 ਸਾਲ ਹੋ ਗਏ ਸਜਾ ਨੂੰ ਤੇ ਸਾਲ ਹੋ ਗਿਆ ਉਦਾਂ ਵੀ ਹੁਣ ਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪੇ ਦੇ ਕੀ ਕਹਿੰਦੇ ਕੰਪਨੀ ਵਾਲੇ ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਤੇ ਬੰਦਾ ਤੁਹਾਡਾ ਮਤਲਬ ਕੀ ਭੇਜ ਦੇਣੇ ਆ ਕੱਲ ਹੀ ਭੇਜ ਦੇਣਾ ਤੇ ਅਸੀਂ ਇਹਨੇ ਪੈਸੇ ਕਿੱਥੋਂ ਮਤਲਬ ਕੀ ਦੇਣੇ ਆ ਮੈਂ ਤਾਂ ਘਰ ਘਰ ਕਰਕੇ ਤੇ ਨਿਆਣੇ ਪਾਲੇ ਆ ਕੀ ਕੀ ਮੰਗ ਕਰਦੇ ਹੁਣ ਇਹ ਕਹਿੰਦੇ ਆ ਕਿ ਚੱਲ ਸਰਕਾਰ ਸਾਨੂੰ ਮਤਲਬ ਕੀ ਹੱਟ ਬੰਦਾ ਲੈਵੇ ਸਾਨੂੰ ਪੈਸਿਆਂ ਦੀ ਲੋਣ ਨੇ ਆ ਕੇ ਬੰਦਾ ਲੈਵੇ ਘਰ ਵਾਪਸ ਹਾਂਜੀ ਕਿੱਥੇ ਫੜਿਆ ਗਿਆ ਜੀ ਇਹ ਚੋਰੀ ਦੇ ਕੇਸ ਵਿੱਚ ਹੀ ਕੀ ਚੋਰੀ ਕੀਤਾ ਉਹ ਕਿ ਹਾਇ ਟ੍ਰੱਕ ਰੁਕਦਾ ਹੀ ਮਾਲ ਹੀ ਹੈਗਾ ਸਮਾਨ ਹੈਗਾ ਟਰੱਕ ਦਾ ਅੰਕਲ ਦੀਪ ਸਿੰਘ ਪ੍ਰੇਮਪਾਲ ਮੇਰਾ ਤਾਇ ਜੀ ਦਾ ਲੜਕਾ ਵਾਈ ਤਾਂ 2 ਸਾਲ 11 ਸਾਲ ਪਹਿਲੇ ਸਾਊਦੀ ਅਰਬ ਗਿਆ ਜੀ ਤੋ 2 ਸਾਲ ਦਾ ਵਿਜਾ ਵਿਜਾ ਹੁਣ ਵਿਜਾ ਖਤਮ ਹੋਣਾ ਜੋ ਚੋਰੀ ਦੇ ਕੇਸ ਵਿੱਚ ਫੜੇ ਗਏ 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਰਿ ਕੀਤਾ ਗਿਆ ਰਿਹਾਅ ਨਹੀਂ ਕੀਤਾ ਗਿਆ ਫਿਰ ਉਹਨਾਂ ਨੂੰ ਫੇਰ ਉਹਨਾਂ ਨੂੰ ਫਾਈਨ ਪਾਤਾ 45 ਲੱਖ ਰੁਪਈਆ 45 ਲੱਖ ਰੁਪਈਆ ਸਾਰੇ ਅਸੀਂ ਕਿੱਥੋਂ ਭਰਨਾ ਨਿਗੇ ਨਿਗੇ ਬੱਚੇ ਨੇ ਉਹਨਾਂ ਦੇ ਉਹ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਰਿਹਾ ਵਾ ਇਹਨਾਂ ਦਾ ਕਿੱਦਾਂ ਇਹਨਾਂ ਦਾ ਗੁਜ਼ਾਰਾ ਕਰਨਾ ਇਹਨਾਂ ਨੂੰ ਸਰਕਾਰ ਲਈ ਹੋਈ ਬੇਨਤੀ ਹੈ ਰਜਿੰਦਰ ਸਿੰਘ ਇਹਨਾਂ ਸੁਖਜਿੰਦਰ ਸਿੰਘ ਦਾ ਆ ਗਏ ਇਹੋ ਹੀ ਬੇਨਤੀ ਆ ਕਿ ਉਹਨੂੰ ਰਹਾ ਕੀਤਾ ਜਾਵੇ। ਅਸੀਂ ਤੁਹਾਨੂੰ ਕੀ ਪਿਲ ਕਰਨਾ ਚਾਹੁੰਦੇ ਹਾਂ? ਜਿਹੜੇ ਨਵੇਂ ਬਣੇ ਐਮਪੀ ਸੁਖਜਿੰਦਰ ਸਿੰਘ ਦਾਵਾ ਉਹਨਾਂ ਨੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡਾ ਸਾਡੇ ਭਾਈ ਇਥੇ ਲਿਆਂਦਾ ਜਾਵੇ 사우ਦੀ ਅਰਬ ਵਿੱਚ ਨੇ। ਕਦੋਂ ਫੜੇ ਗਏ ਤੇ ਕੱਚ ਫੜੇ ਗਏ? ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ। ਕੀ ਚੋਰੀ ਕੀਤਾ? ਚੋਰੀ ਟੱਕ ਜਿਹਾ ਮਾਲ ਹੀ ਕੋਈ ਉਹ ਚੋਰੀ ਕੀਤਾ ਗਿਆ। ਹਾਂਜੀ ਚੋਰੀ ਕਿਨੇ ਕੀਤਾ ਸੀ? ਚੋਰੀ ਕਿਸੇ ਨੇ ਕੀਤਾ ਉਹ ਕਲੀਮ ਸਾਰਾ ਇਹਨਾਂ ਦੇ ਪੈ ਗਿਆ ਉਹ ਕੰਪਨੀ ਕੀ ਕਹਿੰਦੀ ਹੈ ਕੰਪਨੀ ਕਹਿੰਦੀ ਵੀ 45 ਲੱਖ ਭਰੋ ਭਰੋ ਤੇ ਉੱਤੇ ਬਾਤ ਛੱਡਾਂਗੇ ਤੁਹਾਡੇ ਨੂੰ ਤੁਹਾਡੇ ਨੂੰ ਬਚਿਆ ਗੱਲਬਾਤ ਹੋਈ ਮੋੜੇ ਨਾਲ ਗੱਲ ਕਿੱਥੇ ਕਿੱਥੇ ਨਹੀਂ ਆ ਸਭ ਇਹ ਜੱਦਾ ਜ ਸੌਦੀ ਜੱਦਾ ਸ਼ਹਿਰ ਜੇ ਉੱਥੇ ਜਿਹੜੇ ਬੰਦੇ ਆ ਹਾਂ ਜੋ ਜੇਲ੍ਹ ਚ ਬੰਦਾ ਆ ਆਲ ਬਵਾਦਲ ਕੰਪਨੀ ਜਿੰਨੇ ਉਹਨਾਂ ਤੇ ਕੇਸ ਕੀਤਾ ਦਾ